ਸਪੈਸੀਫਿਕਲੀ ਜੋ ਸਾਡਾ ਰਣਜੀਤ ਸਾਗਰ ਡੈਮ, ਜਿਹੜਾ ਪੰਜਾਬ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ ਸਰਕਾਰ ਦੇ ਅਧੀਨ ਆਉਂਦਾ, ਇਹਨਾਂ ਨੇ ਕਿਵੇਂ ਬਹੁਤ ਮਿੱਥ ਕੇ ਨੈਗਲੀਜੈਂਸ ਕੀਤੀ ਔਰ ਜਿਹੜਾ ਇਹ ਹੜ੍ਹਾਂ ਦਾ ਸਾਰਾ ਪ੍ਰਕੋਪ ਹੋਇਆ, ਜੋ ਨੁਕਸਾਨ ਹੋਇਆ, ਜੋ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਤਬਾਹੀ ਮਚੀ ਪੰਜਾਬ ਦੀ, ਉਹਦੇ ਲਈ ਸਿੱਧਾ ਸਿੱਧਾ ਮੈਂ ਕਹੂੰਗਾ ਕਿ ਇਹ ਮੈਨ ਮੇਡ ਡਿਜ਼ਾਸਟਰ ਹੈ। ਇਹ ਸਾਡੀ ਆਪਣੀ ਸਰਕਾਰ ਦੀ ਨਲਾਇਕੀ, ਇਹਨਾਂ ਦੀ ਕ੍ਰਿਮੀਨਲ ਨੈਗਲੀਜੈਂਸ ਵਰਡ ਮੈਂ ਯੂਜ਼ ਕਰ ਰਿਹਾ ਦੁਬਾਰਾ ਦੁਬਾਰਾ, ਔਰ ਇਹਨਾਂ ਦੀ ਮੂਰਖਤਾਈ ਦੇ ਕਰਕੇ ਸਾਡਾ ਪੰਜਾਬ ਜਿਹੜਾ ਉਹ ਬੁਰੀ ਤਰ੍ਹਾਂ ਨਾਲ ਰੁੜ ਗਿਆ। 6 ਲੱਖ ਏਕੜ ਤੋਂ ਉੱਤੇ ਦੀ ਤਬਾਹੀ ਫਸਲ ਦੀ, 50 ਬੰਦਿਆਂ ਤੋਂ ਉੱਤੇ ਦੀ ਮੌਤਾਂ, ਪਤਾ ਨਹੀਂ ਕਿੰਨੇ ਹਜ਼ਾਰ ਸਾਡੇ ਪਸ਼ੂ ਜਿਹੜੇ ਨੇ ਉਹ ਮਰ ਚੁੱਕੇ ਨੇ, ਪਤਾ ਨਹੀਂ ਕਿੰਨੇ ਗਰੀਬਾਂ ਦੇ ਘਰ ਢਹਿ ਗਏ ਨੇ। ਔਰ ਸਭ ਤੋਂ ਵੱਡੀ ਚੁਣੌਤੀ ਹੁਣ ਆਉਣੀ ਆ ਕਿ ਜਿਹੜਾ ਦਰਿਆਵਾਂ ਦੇ ਵਿੱਚ ਬੰਨ੍ਹ ਟੁੱਟਣ ਦੇ ਨਾਲ ਜੋ ਇਸ ਵਕਤ ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ 4-4 ਫੁੱਟ ਰੇਤ ਜਮ੍ਹਾਂ ਹੋ ਗਈ ਆ ਉੱਪਰੋਂ ਰੁੜ ਕੇ ਆਣ ਕੇ ਡੈਮਾਂ ਚੋਂ, ਉਹਨੂੰ ਜ਼ਿਮੀਂਦਾਰ ਜਿਹੜਾ ਵਾ ਉਹ ਕਿਵੇਂ ਖਤਮ ਕਰੇਗਾ, ਕਿਵੇਂ ਪਰੇ ਕਰੇਗਾ ਤੇ ਕਿਵੇਂ ਆਪਣੇ ਭਵਿੱਖ ਵਾਸਤੇ ਅਗਲੀਆਂ ਫਸਲਾਂ ਲਈ ਤਿਆਰੀ ਕਰੇਗਾ। ਅੱਜ ਮੇਰੇ ਕੋਲ ਇੱਕ ਵਿਸ਼ੇਸ਼ ਤੌਰ ਤੇ ਮੈਂ ਡਾਟਾ ਪ੍ਰਿਪੇਅਰ ਕੀਤਾ ਵਾ, ਜਿਹੜਾ ਰਣਜੀਤ ਸਾਗਰ ਡੈਮ ਦੇ ਜਿਹੜਾ 22 ਤਰੀਕ, 23 ਤਾਰੀਖ, 23 ਅਗਸਤ, 24 ਅਗਸਤ, 25 ਅਗਸਤ, 26 ਅਗਸਤ ਤੇ 27 ਅਗਸਤ ਦਾ ਵੇਰਵਾ ਦੇ ਰਿਹਾ ਵਾ। ਤਾਂ ਮੈਂ ਆਪਣੀ ਟੀਮ ਨੂੰ ਕਹੂੰਗਾ ਕਿ ਤੁਸੀਂ ਇੱਕ ਵਾਰ ਜ਼ਰਾ ਪਲੀਜ਼ ਰਣਜੀਤ ਸਾਗਰ ਦਾ ਡੇਟਾ ਤਿਆਰ ਕਰਿਓ ਜੀ ਜ਼ਰਾ। ਇਹ ਜਿਹੜਾ ਪਹਿਲਾ ਤੁਸੀਂ ਦੇਖੋਗੇ, ਇਹ 22 ਤਾਰੀਖ ਦਾ ਡੇਟਾ ਹੈ ਜੀ। ਇਹ ਤੁਸੀਂ ਮੇਰਾ ਜਿਹੜਾ ਪੁਆਇੰਟ ਦੇਖ ਸਕਦੇ ਹੋ। ਆ ਬੇਟੇ ਥੋੜਾ ਥੱਲੇ ਕਰਿਓ। ਆ ਦੇਖੋ, ਮੈਕਸਿਮਮ ਲੈਵਲ ਜਿਵੇਂ ਮੈਂ ਕਿਹਾ ਕਿ 527.91 ਏਕੜ ਹੈ ਮੀਟਰ ਹੋਣਾ ਚਾਹੀਦਾ। ਇਹਨਾਂ ਨੇ ਜਿਹੜਾ ਇਹ 1 ਵਜੇ ਰਾਤ ਤੋਂ ਸ਼ੁਰੂ ਹੋ ਜਾਂਦਾ, ਆਵਰਸ ਲਿਖੇ ਹੋਏ ਨੇ ਜੀ। ਆਹ ਕਰੰਟ ਲੈਵਲ ਡੈਮ ਦਾ, ਆਹ ਜਿਹੜੀ ਇਨਫਲੋ ਹੈ, ਤੋਂ ਪਹਿਲਾਂ 22 ਤਾਰੀਖ ਨੂੰ ਜਿਹੜੀ ਇਨਫਲੋ ਸ਼ੁਰੂ ਹੋ ਗਈ ਆਉਣੀ, ਡੈਮ ਦੇ ਵਿੱਚ ਪਾਣੀ ਸ਼ੁਰੂ ਹੋ ਗਿਆ। ਇਹਨਾਂ ਨੇ 22 ਤਾਰੀਖ ਨੂੰ ਜਿਹੜਾ ਹੌਲੀ ਹੌਲੀ ਛੱਡਣਾ ਚਾਹੀਦਾ ਸੀਗਾ, ਉਹ ਇਹਨਾਂ ਨੇ ਹੌਲੀ ਹੌਲੀ ਛੱਡਣ ਦੀ ਬਜਾਏ ਇਹਨੂੰ ਬਿਲਕੁਲ ਬੰਦ ਕਰਤਾ ਡੈਮ ਨੂੰ। ਆਹ ਤੁਸੀਂ ਦੇਖ ਸਕਦੇ, ਨਿਲ, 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 ਨਿਲ। ਔਰ ਇਸ ਉੱਤੇ ਥੋੜਾ ਕਰੋਗੇ, ਆ ਪਿੱਛੋਂ ਲਗਭਗ 1100 ਆ ਜਿਹੜਾ ਪਾਣੀ ਆ ਰਿਹਾ, 12,716 ਕਿਊਸਿਕ ਆਇਆ, ਛੱਡਿਆ ਕਿੰਨਾ? 250 ਕਿਊਸਿਕ। ਇਸ ਨੂੰ ਜਰਾ ਅੱਗੇ ਲੈ ਕੇ ਚਲੋ ਹੁਣ ਦੁਬਾਰਾ, ਜਿਹੜਾ ਨੈਕਸਟ ਡੇਟ ਤੇ ਚੱਲ ਜਾਈਏ ਆਪਾਂ। ਅੱਗੇ 23 ਤਰੀਕ ਤੇ ਆ ਜਾਓ ਜੀ। ਆਹ ਡੈਮ ਦਾ ਲੈਵਲ ਹੈ ਜੀ 23 ਤਾਰੀਖ ਨੂੰ, ਜਿਹੜਾ ਮੈਕਸਿਮਮ ਲੈਵਲ 527 ਆ ਔਰ ਆਹ 523 ਤੇ ਡੈਮ ਪਹੁੰਚਿਆ ਹੋਇਆ, ਮਤਲਬ ਲਗਭਗ ਭਰਿਆ ਪਿਆ। ਔਰ ਪੰਜਾਬ ਸਰਕਾਰ ਦੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਪਤਾ ਹੋਣਾ ਚਾਹੀਦਾ ਸੀਗਾ ਕਿ ਪਿੱਛੇ ਬਹੁਤ ਵੱਡੇ ਪੱਧਰ ਦੇ ਉੱਤੇ ਪਹਾੜਾਂ ਵਿੱਚ ਬਰਸਾਤ ਹੋਣ ਜਾ ਰਹੀ। ਸਾਡਾ ਜਿਹੜਾ ਵੈਦਰ ਡਿਪਾਰਟਮੈਂਟ ਹੈ ਇੰਡੀਆ ਦਾ, IMD, ਉਸ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਬੜੀ ਭਾਰੀ ਮੌਨਸੂਨ ਆ ਰਹੀ ਆ, ਤੇ ਕਿਉਂ ਨਹੀਂ ਇਹਨਾਂ ਨੇ ਆਪਣਾ ਰਣਜੀਤ ਸਾਗਰ ਡੈਮ ਥੋੜਾ ਥੋੜਾ ਉਹਨੂੰ ਵਕੇਟ ਕਰਕੇ ਰੱਖਦੇ? ਲੇਕਿਨ ਤੁਸੀਂ ਦੇਖੋਗੇ ਕਿ ਫਿਰ 23 ਅਗਸਤ ਨੂੰ ਇਹਨਾਂ ਨੇ ਜਿਹੜਾ ਪਾਣੀ ਆ ਰਿਹਾ ਹੈਗਾ ਵਾ, ਉਹਦਾ ਇੱਥੇ ਲਗਭਗ 20,000 ਕਿਊਸਿਕ, ਨਿਲ, ਨਿਲ, nil, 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 nil। ਔਰ ਅਗਲੇ ਪੇਜ ਤੇ ਚੱਲੋ ਜੀ। ਇਹ ਹੁਣ ਆ ਗਓ 24 ਤਰੀਕ ਤੇ ਜੀ। 24 ਤਰੀਕ ਤੇ 524.79 ਮੀਟਰ ਦੀ ਹਾਈਟ ਤੇ ਪਹੁੰਚਿਆ ਹੋਇਆ ਡੈਮ ਜੀ। ਮੈਕਸਿਮਮ ਹਾਈਟ ਹੈਗੀ ਇਹਦੀ 527। ਉਹ 24 ਤਰੀਕ ਨੂੰ ਵੀ ਇਹਨਾਂ ਨੇ ਜਿਹੜਾ ਡੈਮ ਦੇ ਵਿੱਚ ਪਾਣੀ ਰਿਲੀਜ਼ ਕਰਨਾ ਚਾਹੀਦਾ, ਇੱਥੇ ਆਉਣਾ ਸ਼ੁਰੂ ਹੋ ਗਿਆ 1,41,817 ਕਿਊਸਿਕ, ਇੱਥੇ ਲਗਭਗ 90,000 ਕਿਊਸਿਕ, ਇੱਥੇ 98, 1 ਲੱਖ ਕਿਊਸਿਕ, ਇੱਥੇ 80,000 ਕਿਊਸਿਕ, 90,000 ਕਿਊਸਿਕ, 1,41,000 ਕਿਊਸਿਕ ਤੇ ਇਧਰੋਂ ਸਾਰਾ ਨਿਲ, ਨਿਲ, ਨਿਲ। ਪਾਣੀ ਛੱਡਿਆ ਹੀ ਨਹੀਂਗਾ। ਇੱਕ 125 ਕਿਊਸਿਕ ਛੱਡਿਆ, 500 ਕਿਊਸਿਕ ਛੱਡਿਆ, 500, ਫਿਰ ਆ ਗਿਆ ਜੀ 2,36,599 ਕਿਊਸਿਕ। ਇਹ ਮੈਂ ਗੱਲ ਕਰ ਰਿਹਾ 24 ਤਰੀਕ ਦੀ, ਤੇ ਛੱਡਿਆ ਜਾ ਰਿਹਾ 500 ਕਿਊਸਿਕ। ਅੱਗੇ ਆ ਗਿਆ 1,77,000, ਛੱਡਿਆ ਜਾ ਰਿਹਾ 5500 ਕਿਊਸਿਕ, 1,31,000 ਤੇ ਛੱਡਿਆ ਜਾ ਰਿਹਾ 19,000 ਕਿਊਸਿਕ ਸਿਰਫ। ਅੱਗੇ ਆ ਜਾਓ 25 ਤਰੀਕ ਨੂੰ। ਇਹ ਕੀ ਦਰਸਾਇਆ ਜਾ ਰਿਹਾ? ਤਾਂ ਮਤਲਬ ਇਹ ਹੋ ਰਿਹਾ ਕਿ ਡੈਮ ਨੂੰ ਜਾਣਬੁੱਝ ਕੇ ਐਨ ਉੱਪਰਲੇ ਲੈਵਲ ਤੱਕ, ਸਤਰ ਤੱਕ ਭਰਿਆ ਰੱਖਿਆ ਗਿਆ। ਕਿਉਂ ਰੱਖਿਆ ਗਿਆ? ਕਿਹਨੇ ਰਖਾਇਆ? ਕਿਹਦੀ ਸਾਜ਼ਿਸ਼ ਸੀਗੀ? ਇਹ ਤਾਂ ਕੋਈ ਨਿਆਇਕ ਜਾਂਚ, ਕੋਈ ਪੰਜਾਬ ਸਰਕਾਰ ਦੀ ਜਾਂਚ ਨਹੀਂ ਕਰ ਸਕਦਾ, ਕਿਉਂਕਿ ਇਹ ਤਾਂ ਭਗਵੰਤ ਮਾਨ ਹੁਣੀ ਤਾਂ ਕਹੀ ਜਾਂਦੇ ਕੁਦਰਤ ਦੀ ਕਰੋਪੀ ਆ ਜੀ ਤੇ ਇਹ ਤਾਂ ਸਾਡੇ ਵੱਸ 'ਚ ਨਹੀਂ ਰਿਹਾ। ਇਹ ਸਭ ਕੁਝ ਇਹਨਾਂ ਦੇ ਵੱਸ ਵਿੱਚ ਸੀਗਾ। ਇਹ ਸਾਡਾ ਡੈਮ ਆ। ਅਸੀਂ ਭਾਖੜਾ ਨੂੰ 100 ਵਾਰੀ ਕਹੀਏ, ਪੌਂਗ ਨੂੰ 100 ਵਾਰੀ ਕਹੀਏ, ਉਹ ਸਾਡੇ ਕੰਟਰੋਲ 'ਚ ਨਹੀਂ ਗਏ। ਲੇਕਿਨ ਜਿਹੜੇ ਸਾਡੇ ਕੰਟਰੋਲ ਸੀਗੇ, ਉਹ ਤੁਸੀਂ ਦੇਖ ਸਕਦੇ ਹੋ। 25 ਤਾਰੀਖ ਨੂੰ ਆ ਜਾਓ ਜੀ। 25 ਤਾਰੀਖ ਨੂੰ 5 ਲੱਖ 526 ਇਹਦੀ ਹਾਈਟ ਆ ਚੁੱਕੀ ਜੀ, ਆਲਮੋਸਟ ਫੁੱਲ ਤੇ ਆ ਗਿਆ ਜੀ। ਫਿਰ ਵੀ ਨਹੀਂ ਛੱਡ ਰਹੇ ਚੱਜ ਨਾਲ ਪਾਣੀ। ਇਹ ਫਿਰ ਵੀ ਕੰਪੈਰੀਟਿਵਲੀ ਜਿੰਨੀ ਇਨਫਲੋ ਸੀਗੀ, ਉਸ ਹਿਸਾਬ ਨਾਲ ਪਾਣੀ ਜਿਹੜਾ ਵਾ ਉਹ ਘੱਟ ਛੱਡਿਆ ਜਾ ਰਿਹਾ। ਅੱਗੇ ਚੱਲ ਜਾਓ 26 ਤਾਰੀਖ ਨੂੰ। ਆ 26 ਜਿਹੜੀ ਤਾਰੀਖ ਹੈਗੀ ਆ, ਇਹਦੇ ਤੁਸੀਂ ਦੇਖ ਲਓ। ਅਗੇਨ ਇੱਥੇ ਆ ਜਾਓ, 26 ਤਾਰੀਖ ਨੂੰ ਆ ਸਭ ਤੋਂ ਡੇਂਜਰਸ ਪੁਆਇੰਟ ਆ ਗਿਆ ਜੀ। ਮਤਲਬ 527 ਮੀਟਰ ਦੀ ਟੋਟਲ ਹਾਈਟ ਆ, ਉਹਨੂੰ ਵੀ ਟਪਾਤਾ, 528.042 ਤੇ ਲੈ ਗਏ ਡੈਮ ਨੂੰ। ਮਤਲਬ ਖਤਰਾ, ਇਹ ਡੈਮ ਟੁੱਟ ਸਕਦਾ ਸੀਗਾ। ਜਿਹੜੀ 527.91 ਮੀਟਰ ਦੀ ਹਾਈਟ ਹੈ, ਉਹਨੂੰ ਟਪਾ ਕੇ ਇੱਥੇ ਲੈ ਗਏ। ਫਿਰ ਪਿੱਛੋਂ ਆ ਰਿਹਾ ਵਾ ਆ ਪਾਣੀ, ਦੇਖ ਲਓ। ਫਿਰ ਇਹਨਾਂ ਨੇ ਜਿਹੜਾ ਫਿਰ ਇੱਕਦਮ ਛੱਡਿਆ ਪਾਣੀ ਜੀ। ਇੱਥੇ ਆਓ, ਆਹ ਡੇਟ ਇੰਪੋਰਟੈਂਟ ਆ। ਡੇਟ ਦੱਸਣਾ ਕਿਹੜੀ? 26 ਤਾਰੀਖ ਹੈ, ਦੇਖੋ ਜੀ ਨੀਚੇ ਆ 26 ਤਾਰੀਖ। ਆ 26 ਤਰੀਕ ਨੂੰ ਫਿਰ ਇਹਨਾਂ ਨੇ ਸਡਨਲੀ ਰਿਲੀਜ਼ ਕੀਤਾ ਪਾਣੀ। ਆਹ ਰਿਲੀਜ਼ ਕੀਤਾ ਜੀ ਆਣ ਕੇ 2,15,000 ਕਿਊਸਿਕ, 2,15,000 ਕਿਊਸਿਕ। ਇਹ ਘੰਟੇ ਘੰਟੇ ਦੀ ਰਿਪੋਰਟ ਹੈ ਜੀ। 2,15,000 ਕਿਊਸਿਕ, 2,15,000 ਕਿਊਸਿਕ, 2,15,000 ਕਿਊਸਿਕ ਤੇ 21,000, 2,15,000 ਕਿਊਸਿਕ। ਨੈਕਸਟ ਪੇਜ ਤੇ ਚੱਲੋ। ਯਾਨੀ ਕਿ 27, 26 ਤੇ 27 ਦੀ ਰਾਤ ਨੂੰ ਇਹਨਾਂ ਨੇ ਫਿਰ ਪੂਰਾ 2 ਲੱਖ 2,15,000, 2,15,000, 2,15,000, 2 ਲੱਖ ਕਿਊਸਿਕ, ਬਲਕਿ ਥੱਲੇ ਵੀ ਤੁਸੀਂ ਦੇਖੋਗੇ ਕਿ 2 ਲੱਖ ਨੀਚੇ ਜਾ ਰਿਹਾ। That means ਕਿ ਜਾਣ ਬੁੱਝ ਕੇ ਡੈਮ ਦੇ ਉੱਤੇ ਪਾਣੀ ਨੂੰ ਪਹਿਲਾਂ ਇਕੱਤਰ ਕੀਤਾ ਗਿਆ, ਜਾਣਦਿਆਂ ਹੋਇਆਂ ਕਿ ਹਿਮਾਚਲ ਪ੍ਰਦੇਸ਼ ਦੇ ਪਹਾੜਾਂ ਵਿੱਚ ਬਹੁਤ ਬੁਰੀ ਤਰ੍ਹਾਂ ਬਾਰਿਸ਼ ਨਾਲ ਹੜ੍ਹ ਵਰਗੀ ਸਥਿਤੀ ਆਉਣੀ ਆ, ਤੇ ਸਾਡੇ ਰਣਜੀਤ ਸਾਗਰ ਡੈਮ ਨੂੰ ਨੱਕੋ ਨੱਕ ਭਰ ਕੇ, ਬਲਕਿ ਇੱਕ ਸਮੇਂ ਤੇ 26 ਤਾਰੀਖ ਨੂੰ ਉਹਦਾ ਲੈਵਲ ਜਿਹੜਾ ਸੀਗਾ ਡੇਂਜਰਸ 527.91 ਮੀਟਰ ਤੋਂ ਚੱਕ ਕੇ 528 ਮੀਟਰ ਤੱਕ ਵੀ ਡੈਮ ਭਰ ਦਿੱਤਾ ਤੇ ਫਿਰ ਗੇਟ ਖੋਲ੍ਹ ਦਿੱਤੇ ਤੇ ਫਿਰ ਜਿਹੜਾ ਸੀਗਾ 2,15,000 ਛੱਡਣ ਲੱਗੇ। ਅੱਗੇ ਆਓ, ਮਾਧੋਪੁਰ ਵਾਲਾ ਦਿਖਾਇਓ ਜ਼ਰਾ ਜਿਹੜਾ ਸੀਗਾ ਤੁਹਾਡੇ ਕੋਲ ਵੀਡੀਓ। ਅਗਲਾ ਆਹ ਪੇਜ ਵੀ ਦਿਖਾ ਦਿਓ, ਵੀਡੀਓ ਦਿਖਾਇਓ। ਮਾਧੋਪੁਰ ਦਾ ਜਿਹੜਾ ਡੈਮ ਹੈ, ਫਲੱਡ ਗੇਟਸ ਨੇ, ਉਹ ਟੁੱਟ ਜਾਂਦੇ ਨੇ ਜੀ। ਫਿਰ ਤਾਰੀਖ ਆ ਗਈ ਤੁਹਾਡੀ ਜੀ 27 ਤਰੀਕ ਨੂੰ, ਜਦ ਪਾਣੀ ਇੰਨਾ ਆ ਗਿਆ। ਅਗਰ ਵੀਡੀਓ ਹੈ ਤਾਂ ਪਲੇ ਕਰ ਦਿਓ। ਆਹ ਤੁਸੀਂ ਦੇਖ ਸਕਦੇ ਹੋ, ਆਹ ਸਾਰਾ ਪਾਣੀ ਆ ਟੁੱਟ ਚੁੱਕਾ ਗੇਟ, ਫਲੱਡ ਗੇਟ। ਹੁਣ ਕਿਹੜੇ ਹਿਸਾਬ ਦੇ ਨਾਲ ਪਾਣੀ, ਮਾਧੋਪੁਰ ਦਾ ਫਲੱਡ ਗੇਟ ਜਿਹੜਾ ਉਹ 27 ਤਰੀਕ ਨੂੰ ਟੁੱਟ ਜਾਂਦਾ ਜੀ। ਔਰ ਫਿਰ ਇਹ ਸਾਰਾ ਪਾਣੀ ਜਿਹੜਾ ਵਾ, ਮੈਂ ਕੈਮਰਾਮੈਨ ਨੂੰ ਕਹੂੰਗਾ, ਸਾਰਿਆਂ ਨੂੰ ਬੇਨਤੀ, ਇਹ total destruction of Punjab 95% has been caused by river Ravi. ਇਸ ਵਾਰ ਸਤਲੁਜ ਦਾ ਕਹਿਰ ਮਚਿਆ ਜ਼ਰੂਰ, ਕਿਉਂਕਿ ਭਾਖੜਾ ਤੋਂ ਪਾਣੀ ਵੀ ਛੱਡਿਆ ਗਿਆ, ਲੇਕਿਨ ਜ਼ਿਆਦਾ ਨੁਕਸਾਨ ਪੰਜਾਬ ਦਾ ਰਾਵੀ ਦਰਿਆ ਨੇ ਕੀਤਾ। ਆ ਮੇਰੇ ਕੋਲ ਰਿਪੋਰਟ ਹੈ, ਸ਼ਾਇਦ ਇਹ ਹੈਗੀ ਆ ਜੀ ਇੰਡੀਅਨ ਐਕਸਪ੍ਰੈਸ ਦੀ ਆ। ਉਹਨਾਂ ਨੇ ਕਿਹਾ ਕਿ 45 ਜਗ੍ਹਾ ਦੇ ਉੱਤੇ ਬੰਨ੍ਹ ਟੁੱਟੇ ਜੀ ਪੰਜਾਬ ਦੇ ਵਿੱਚ, 45 ਜਗ੍ਹਾ ਦੇ ਉੱਤੇ। 45 ਚੋਂ 43 ਜਗ੍ਹਾ ਦੇ ਉੱਤੇ ਜਿਹੜੇ ਬੰਨ੍ਹ ਟੁੱਟੇ ਨੇ, ਉਹ ਸਿਰਫ ਰਾਵੀ ਦੇ ਦਰਿਆ ਦੇ ਵਿੱਚ ਟੁੱਟੇ ਨੇ। ਮਤਲਬ ਸਿਰਫ ਦੋ ਬੰਨ੍ਹ।